ਹਾਂਜੀ, ਤਾਂ welcome back teach visa Punjabi channel ਤੇ। I hope ਵੀਰੋ ਤੁਸੀਂ ਸਾਰੇ ਵਧੀਆ ਹੋਵੋ। ਜਿਸ ਵੀਰ ਨੇ ਵੀ ਸਬਸਕ੍ਰਾਈਬ ਨਹੀਂ ਕੀਤਾ, ਪਹਿਲੇ ਨੰਬਰ ਤੇ ਸਬਸਕ੍ਰਾਈਬ ਕਰੇ ਤੇ ਇੰਸਟਾਗ੍ਰਾਮ ਤੇ ਫਾਲੋ ਕਰ ਲੇ। ਜਿਸ ਵੀਰ ਨੇ ਵੀ ਕੋਟੇ ਦੇ ਵਿੱਚ ਨਾਂ ਚੈੱਕ ਕਰਵਾਉਣਾ ਹੈ, ਮਾਰਚ ਤੇ ਦਸੰਬਰ ਵਾਲੇ ਪੇਪਰਾਂ ਬਾਰੇ ਆਪਣੀ ਇਨਫੋਰਮੇਸ਼ਨ ਦਾ ਪਤਾ ਕਰਵਾਉਣਾ ਹੈ, ਉਹ ਵੀਰ ਜੀ ਪਤਾ ਕਰਵਾ ਸਕਦਾ ਹੈ। ਲਓ ਜੀ ਵੀਰੋ, ਅੱਜ ਦੀਆਂ ਦੋ ਖਬਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲੇ ਨੰਬਰ ਤੇ ਤਾਂ ਨਵਾਂ ਕਾਨੂੰਨ ਲਾਗੂ ਹੋ ਗਿਆ ਵੇ। ਜਿਹੜੀ ਪਿਛਲੀ ਵੀਡੀਓ, ਲਾਸਟ ਵੀਡੀਓ ਜੇ ਤੁਸੀਂ ਵੇਖੇ, ਤੁਹਾਨੂੰ ਥੋੜ੍ਹਾ ਜਿਹਾ ਪਤਾ ਹੋਣਾ ਵੇ। ਪਹਿਲਾਂ ਭਲਾ ਕੀ ਕਰਦੇ ਸਨ ਪਾਕਿਸਤਾਨੀ, ਇੰਡੀਅਨ ਵੀਰ ਜਾਂ ਕੋਈ ਵੀ ਹੋਰ ਵੀਰ, ਉਹ ਹਰ ਇੱਕ ਬੰਦੇ ਕੋਲੋਂ ਪੈਸੇ ਲਈ ਆਉਂਦੇ ਸਨ, ਉਹਦੇ ਪੇਪਰ ਲਈ ਆਉਂਦੇ ਸਨ ਤੇ ਕਿਸੇ ਵੀ ਇਟਲੀ ਵਕੀਲ ਨੂੰ ਥੋੜ੍ਹੇ ਜਿਹੇ ਪੈਸੇ ਦੇ ਕੇ ਤੇ ਉਹਦੇ ਕੋਲ ਪੇਪਰ ਭਰਾ ਛੱਡਦੇ ਸਨ। ਜੇ ਕਿਸੇ ਬੰਦੇ ਨੂੰ, ਇਟਲੀ ਦੇ ਬੰਦੇ ਨੂੰ ਤਿੰਨਾਂ ਬੰਦਿਆਂ ਦੀ ਲੋੜ ਹੁੰਦੀ ਸੀ ਤੇ ਉਹਦੇ ਨਾਂ ਤੇ 10 ਪੇਪਰ ਅਪਲਾਈ ਹੋ ਜਾਣੇ ਸਨ। ਹੁਣ ਇਹ ਚੱਕਰ ਵੇ ਕਿ ਜਿਸ ਬੰਦੇ ਨੂੰ ਜਿੰਨੇ ਪੇਪਰਾਂ ਦੀ ਲੋੜ ਹੈ, ਸਿਰਫ ਓਨੇ ਹੀ ਪੇਪਰ ਭਰੇ ਜਾਣਗੇ। ਇਹ ਇੱਕ ਲਿਸਟ ਦੇ ਵਿੱਚ ਆਏਗਾ, ਉਸ ਤੋਂ ਬਾਅਦ ਤੁਸੀਂ ਪੇਪਰ ਨਹੀਂ ਭਰ ਸਕੋਗੇ। ਇਹ ਵੇ ਪਹਿਲਾ ਕਾਨੂੰਨ। ਦੂਜੇ ਨੰਬਰ ਤੇ ਵੀਰ ਜੀ, ਜਿਹੜਾ ਬੰਦਾ ਵੀ ਇਟਲੀ ਦੇ ਵਿੱਚ ਨਵਾਂ ਆਉਂਦਾ ਵੇ, ਲਾਈਕ ਕੰਮ ਕਰਨ ਵਾਸਤੇ ਆਉਂਦਾ ਵੇ, 6 ਮਹੀਨੇ ਵੇ, 9 ਮਹੀਨੇ ਵੇ, 1 ਸਾਲ ਵੇ, ਉਹਨੂੰ ਵੀਰ ਜੀ ਕੰਟਰੈਕਟ ਬੇਸ ਬਣਾਉਣਾ ਪਵੇਗਾ। ਇਹ ਹਜੇ ਕਾਨੂੰਨ ਲਾਗੂ ਨਹੀਂ ਹੋਇਆ, ਪੱਕਾ ਨਹੀਂ ਹੋਇਆ, ਉਹਦੇ ਤੇ ਗੱਲਾਂ ਹੋਣ ਡਈਆਂ ਨੇ। ਤੇ ਜਿਸ ਵੀਰ ਭਰਾ ਨੇ ਵੀ ਮਾਰਚ ਦੇ ਮਹੀਨੇ ਦੇ ਵਿੱਚ ਤੇ ਦਸੰਬਰ ਦੇ ਮਹੀਨੇ ਦੇ ਵਿੱਚ ਪੇਪਰ ਅਪਲਾਈ ਕੀਤੇ ਨੇ, ਦਸੰਬਰ ਦੀ ਗੱਲ ਕਰੀਏ 2 ਨੂੰ, 4 ਨੂੰ ਤੇ 12 ਦਸੰਬਰ ਨੂੰ, ਮਾਰਚ ਦੀ ਗੱਲ ਕਰੀਏ ਤੇ 18, 21 ਤੇ 25 ਮਾਰਚ ਨੂੰ ਪੇਪਰ ਅਪਲਾਈ ਕੀਤੇ ਨੇ। ਉਹ ਪੇਪਰ 1 ਸਾਲ ਵਾਲੇ ਨੇ, ਉਹ ਪੇਪਰ 9 ਮਹੀਨਿਆਂ ਵਾਲੇ ਪੇਪਰ ਨੇ, ਕਿਸੇ ਵੀ ਕੈਟਾਗਰੀ ਦੇ ਪੇਪਰ ਨੇ, ਉਹ ਵੀਰ ਜੀ ਆਪਣੇ ਪੇਪਰ ਚੈੱਕ ਕਰਵਾਏ। ਜੇ ਅਜੇ ਤੱਕ ਪੇਪਰ ਨਹੀਂ ਨਿਕਲੇ ਹੈ ਤੇ ਵੀਰੋ ਪੇਪਰ ਚੈੱਕ ਜ਼ਰੂਰ ਕਰਵਾਇਓ। ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਇਹ ਵੇ ਕਿ ਬਹੁਤ ਸਾਰੇ ਐਸੇ ਕੇਸ ਮੈਂ ਆਪ ਵੇਖੇ ਨੇ ਕਿ ਏਜੰਟ ਵੀਰਾਂ ਨੂੰ ਆਂਹਦੇ ਨੇ ਜੀ ਅਗਲੇ ਮਹੀਨੇ ਤੁਹਾਡੇ ਪੇਪਰ ਨਿਕਲ ਆਉਣਗੇ, ਜਾਂ ਪੇਪਰਾਂ ਦਾ ਕੋਈ ਵੀ ਪਤਾ ਨਹੀਂ ਪਿਆ ਲੱਗਦਾ ਹੈ। ਤੇ ਵੀਰੋ, ਪੇਪਰ ਤੁਹਾਡੇ 110% ਇੱਕ ਇੱਕ ਚੀਜ਼ ਦਾ ਏਜੰਟ ਨੂੰ ਜਾਂ ਫਿਰ ਤੁਹਾਡੇ ਵਕੀਲ ਨੂੰ ਪਤਾ ਹੁੰਦਾ ਵੀ, ਉਹ ਤੁਹਾਨੂੰ ਦੱਸਦੇ ਨਹੀਂ ਹੈ। ਹੁਣ ਬਹੁਤ ਸਾਰੇ ਵੀਰ ਮੇਰੇ ਨਾਲ ਇਹ ਗਿਲਾ ਕਰਦੇ ਨੇ ਜਾਂ ਬਹੁਤ ਸਾਰੇ ਏਜੰਟ ਜਿਹੜੇ ਮੇਰੇ ਜਾਣਨ ਵਾਲੇ ਨੇ, ਉਹ ਇਹ ਗੱਲ ਇਹ ਕਹਿੰਦੇ ਨੇ ਕਿ ਤੁਸੀਂ ਹਰ ਇੱਕ ਗੱਲ ਆਪਣੇ ਲਾਈਕ ਸਬਸਕ੍ਰਾਈਬਰਾਂ ਨੂੰ ਦੱਸਦੇ ਨਾ ਦੱਸਿਆ ਕਰੋ, ਸਾਡੇ ਕੋਲ ਕੁਝ ਪੈਸੇ ਲੈ ਲਿਆ ਕਰੋ। ਵੀਰ ਜੀ, ਗੱਲ ਇਹ ਵੇ ਕਿ ਜਿਹੜਾ ਵੀਰ ਭਰਾ ਵੀ ਮੇਰੇ ਕੋਲ ਇੰਸਟਾਗ੍ਰਾਮ ਤੇ ਕੰਟੈਕਟ ਕਰਦਾ, ਉਹਨੂੰ ਮੈਂ ਫ੍ਰੀ ਦੇ ਵਿੱਚ ਗਾਈਡ ਕਰਨਾ ਵਾਂ। ਠੀਕ ਹੋ ਗਿਆ ਵੀਰ ਜੀ? ਇਟਲੀ ਦੇ ਪੇਪਰਾਂ ਦੇ ਰਿਲੇਟਿਡ ਮੈਂ ਹਰ ਇੱਕ ਵੀਰ ਨੂੰ ਆਹਨਾ ਕਿ ਆਲਮੋਸਟ 126 ਯੂਰੋ ਇਟਲੀ ਦੇ ਵਿੱਚ ਵਕੀਲ ਫੀਸ ਲੈਂਦੇ ਨੇ ਪੇਪਰ ਵੈਰੀਫਾਈ ਕਰਵਾਉਣ ਦੇ, ਪੇਪਰ ਚੈੱਕ ਕਰਵਾਉਣ ਦੇ, ਕੋਟੇ ਦੇ ਵਿੱਚ ਲਿਸਟ ਵੈਰੀਫਾਈ ਕਰਵਾਉਣ ਦੇ। ਵੀਰ ਜੀ, ਮੈਂ ਸਿਰਫ 25 ਯੂਰੋ ਲੈਣਾ। 25 ਯੂਰੋ ਦੇ ਵਿੱਚ ਕੋਟੇ ਦੇ ਵਿੱਚ ਨਾਂ ਚੈੱਕ ਕਰੀਦਾ ਵੇ, ਤੁਹਾਡੇ ਦੁਮਾਂਦਾ ਚੈੱਕ ਕਰੀਦਾ ਵੇ, ਤੁਹਾਡਾ ਨੂਲਾ ਓਸਤਾ ਜਿਹੜਾ ਉਹ ਚੈੱਕ ਕਰੀਦਾ ਵੇ, ਸਿਰਫ 25 ਯੂਰੋ ਦੇ ਵਿੱਚ। ਤੇ ਜਿਸ ਵੀਰ ਭਰਾ ਨੇ ਵੀ ਚੈੱਕ ਕਰਵਾਉਣਾ ਹੈ, ਇੰਡੀਆ ਤੋਂ, ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ ਜਾਂ ਦੁਨੀਆ ਦੇ ਕਿਸੇ ਵੀ ਹੋਰ ਮੁਲਕ ਤੋਂ, ਉਹ ਵੀਰ ਜੀ ਚੈੱਕ ਕਰਵਾ ਸਕਦਾ। ਉਹਦੇ ਪੇਪਰ 110% ਵੈਰੀਫਾਈ ਕੀਤੇ ਜਾਣਗੇ ਸਿਰਫ 25 ਯੂਰੋ ਦੇ ਵਿੱਚ।
ਲਾਸਟ ਦੇ ਵਿੱਚ ਇੱਕ ਗੱਲ ਐਡ ਕਰਨਾ ਚਾਹਨਾ, ਜਿਸ ਵੀਰ ਭਰਾ ਨੂੰ ਵੀ ਇਟਲੀ ਦੀ ਅਪੁਆਇੰਟਮੈਂਟ ਚਾਹੀਦੀ ਹੈ ਪਾਕਿਸਤਾਨ ਤੋਂ, ਇੰਡੀਆ ਤੋਂ, ਪਾਕਿਸਤਾਨ ਦੀ ਗੱਲ ਕਰੀਏ, ਇਸਲਾਮਾਬਾਦ, ਮੁਲਤਾਨ, ਲਾਹੌਰ ਦੀ, ਫੈਸਲਾਬਾਦ ਦੀ ਅਪੁਆਇੰਟਮੈਂਟ ਚਾਹੀਦੀ ਹੈ ਤੇ ਉਹ ਵੀਰ ਜੀ ਅਪੁਆਇੰਟਮੈਂਟਾਂ ਵਾਸਤੇ ਕੰਟੈਕਟ ਕਰ ਸਕਦਾ ਹੈ। ਤੇ ਦੂਜੇ ਨੰਬਰ ਤੇ ਜਿਸ ਵੀਰ ਭਰਾ ਨੂੰ ਵੀ ਇੰਡੀਆ ਤੋਂ ਅਪੁਆਇੰਟਮੈਂਟ ਚਾਹੀਦੀ ਹੈ, ਉਹ ਜਲੰਧਰ, ਦਿੱਲੀ ਤੇ ਚੰਡੀਗੜ੍ਹ ਤੋਂ ਅਪੁਆਇੰਟਮੈਂਟ ਬੁੱਕ ਕਰਵਾ ਸਕਦਾ ਵੇ। ਐਡਵਾਂਸ ਤੋਂ ਬਗੈਰ ਕੰਮ ਨਹੀਂ ਚੱਲਣਾ। ਜਿਸ ਵੀਰ ਭਰਾ ਨੇ ਐਡਵਾਂਸ ਦੇ ਸਕਦਾ ਵੇ, ਉਹ ਵੀਰ ਕੰਟੈਕਟ ਕਰੇ। ਜਿਹੜਾ ਬੰਦਾ ਸਿਰਫ ਚਸਕੇ ਲਾਣੇ ਨੇ, ਉਹ ਵੀਰ ਕੰਟੈਕਟ ਨਾ ਕਰੇ, ਜਾਂ ਜਿਹੜਾ ਵੀਰ ਇਹ ਗੱਲ ਕਰੇ ਕਿ ਇੰਸਟਾਗ੍ਰਾਮ ਤੇ ਆ ਕੇ ਜੀ ਮੈਂ ਬਾਅਦ ਚ ਤੁਹਾਨੂੰ 10,000 ਵੱਧ ਦਿਆਂਗਾ, 20,000 ਵੱਧ ਦਿਆਂਗਾ, ਉਹ ਵੀਰ ਨਾ ਕੰਟੈਕਟ ਕਰੇ। ਐਡਵਾਂਸ ਤੋਂ ਬਗੈਰ ਕੰਮ ਨਹੀਂ ਚੱਲਣਾ। ਐਡਵਾਂਸ ਦਿਓਗੇ ਤੇ ਫੇਰ ਹੀ ਅਗਲਾ ਤੁਹਾਡਾ ਜਿਹੜਾ ਕੰਮ ਹੈ ਉਹ ਸਟਾਰਟ ਹੋਵੇਗਾ। ਠੀਕ ਹੋ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੋਈ ਵੀ ਸਵਾਲ ਹੈ, ਥੱਲੇ ਕਮੈਂਟ ਕਰੋ। ਇੰਸਟਾਗ੍ਰਾਮ ਤੇ ਜ਼ਰੂਰ ਫਾਲੋ ਕਰੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ।